ਤਰਨਤਾਰਨ ਬਾਈਪਾਸ ਆ ਤੇ ਆ ਵੇਖੋ ਰੋਡਵੇ ਦੇ ਕੰਮ, ਪੰਜਾਬ ਰੋਡਵੇਜ ਜੇ। ਆ ਵੇਖੋ, ਆ ਫੁੱਟਪਾਥ ਹੀ ਟਪਾ ਤਾ ਇਹਨਾਂ ਨੇ। ਆ ਪੰਜਾਬ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ, ਦਾਅਵੇ ਕਰਦੀ, ਆ ਲੋਕਾਂ ਦੇ ਟੈਕਸ ਦੇ ਪੈਸੇ ਤੇ ਦੁਰਵਰਤੋਂ ਕਿੱਦਾਂ ਹੋਣ ਡਈ ਆ ਵੇਖੋ। ਆ ਮਾਰ ਕੇ ਸੀਟੀ ਫੁੱਟਪਾਥ ਟਪਾ ਕੇ ਗਾਂਹ ਗਿਆ। ਹੋਰ ਕੋਈ ਹੋਵੇ ਤੇ ਮਿੰਟ 'ਚ ਉਹਦਾ ਚਲਾਨ ਕੱਟ ਦਿੰਦੇ ਆ। ਗੱਡੀ ਦਾ ਨੰਬਰ ਵੀ ਵਿਖਾ ਦੇਣਾ। ਆ ਸਾਹਮਣੇ ਪਠਾਨਕੋਟ, ਅੰਮ੍ਰਿਤਸਰ, ਜਲੰਧਰ, ਜੰਡਿਆਲੇ ਨੂੰ ਜਾਣ ਵਾਲਾ ਰਾਹ ਵਾ। ਤਰਨਤਾਰਨ ਦੀ ਇਹ ਵੀਡੀਓ ਆ। ਆ ਲੋਕ ਵੀ ਖਲੋਤੇ ਆ ਨਾ ਲਾਈਨ 'ਚ। ਸਾਹਮਣੇ ਸਰਕਾਰ ਨੇ ਲਿਖਿਆ ਵਾ NHA 54 national highway, ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਤੇ ਆ ਸੋਫੀ ਆ ਕੇ ਪੀਤੀ ਆ ਜਿਹੜਾ ਇਹਨੂੰ ਪਤਾ ਨਹੀਂ ਲੱਗਾ ਰੋਡਵੇ ਵਾਲੇ ਨੂੰ, ਤਾਂ ਗੱਡੀ ਟਪਾ ਕੇ ਪਰਲੇ ਬੰਨਿਓਂ ਗਾਂਹ ਲੈ ਗਿਆ। ਕੀ ਗੱਲ, ਪੰਜਾਬ ਸਰਕਾਰ ਦੇ ਜਾਂ ਗੱਡੀਆਂ ਦੇ ਕੋਈ ਕਾਇਦੇ ਕਾਨੂੰਨ ਰੂਲ ਨਹੀਂ? ਇਹ ਰੂਲ ਆਮ ਲੋਕਾਂ ਲਈ ਆ। ਕੋਈ ਵਿਚਾਰਾ ਆ ਜਾਂਦਾ ਇੱਥੇ ਤੇ ਉਹਦੀ ਚਾਬੀ ਕੱਢ ਕੇ ਉਹਦਾ ਜਲੂਸ ਕੱਢ ਦਿੱਤਾ ਜਾਂਦਾ ਵੀਡੀਓ ਬਣਾ ਕੇ। ਹੁਣ ਇਹਨਾਂ ਨੂੰ ਕੌਣ ਪੁੱਛੇ?